ਸਤਿ ਸ਼੍ਰੀ ਅਕਾਲ ਜੀ, ਸਵਾਗਤ ਕਰਦੇ ਹਾਂ ਤੁਹਾਡਾ BS motor garage Barnala city ਵੱਲੋਂ। ਤੁਹਾਡਾ ਭਰਾ ਬਿੱਟੂ ਚਾਹਲ ਤੁਹਾਡੀ ਕਚਹਿਰੀ ਦੇ ਵਿੱਚ ਲੈ ਕੇ ਹਾਜ਼ਰ ਆ ਗੱਡੀ Swift. ਹਾਂਜੀ, ਇਹ ਉਹੀ ਗੱਡੀ ਆ ਜਿਹਦੀ ਕੁਝ ਦਿਨ ਪਹਿਲਾਂ ਆਪਾਂ ਵੀਡੀਓ ਅਪਲੋਡ ਕੀਤੀ ਸੀ ਕਿ ਜਲਦੀ ਲੈ ਕੇ ਆਵਾਂਗੇ ਤੁਹਾਡੇ ਤੱਕ ਇਸ ਗੱਡੀ ਦੀ ਫਾਈਨਲ ਵੀਡੀਓ। ਇੰਤਜ਼ਾਰ ਦੀਆਂ ਘੜੀਆਂ ਬਿਲਕੁਲ ਖਤਮ ਹੋ ਚੁੱਕੀਆਂ ਨੇ। ਲਗਾਤਾਰ ਆਪਣੀ ਵੀਡੀਓ ਦੇ ਵਿੱਚ ਲਾਸਟ ਤੱਕ ਬਣੇ ਰਹੋ, ਤੁਹਾਨੂੰ ਦਿਖਾਉਣੇ ਆ ਗੱਡੀ ਦੀ ਫਾਈਨਲ ਲੁੱਕ ਕਿ ਕਿੱਦਾਂ ਦੀ ਬਣੀ ਆ ਗੱਡੀ। ਆਪਣੇ ਕੋਲੇ ਇਹ ਗੱਡੀ ਪਹੁੰਚੀ ਸੀ ਮਹਾਨ ਸ਼ਹੀਦ ਸਰਦਾਰ ਸੇਵਾ ਸਿੰਘ ਜੀ ਠੀਕਰੀਵਾਲਾ ਦੇ ਪਿੰਡੋਂ, ਪਿੰਡ ਠੀਕਰੀਵਾਲ ਤੋਂ। ਮੇਰੇ ਬਰਨਾਲਾ ਸ਼ਹਿਰ ਦੇ ਲਾਗੇ ਪੈਂਦਾ ਪਿੰਡ ਠੀਕਰੀਵਾਲ। ਤੇ thank you ਕਰਦਾ ਮੈਂ ਬਾਈ ਦਾ, ਜਿਨ੍ਹਾਂ ਨੇ 2 ਮਹੀਨੇ ਪਲੱਸ ਵੇਟ ਕੀਤੀ ਆ, ਆਪਣੇ ਕੋਲੋਂ ਕੰਮ ਕਰਵਾਉਣ ਦੀ ਇੱਛਾ ਨੂੰ ਪਾਲ ਕੇ ਰੱਖਿਆ ਕਿ ਕੰਮ ਅਸੀਂ ਤੁਹਾਡੇ ਕੋਲੋਂ ਹੀ ਕਰਵਾਉਣਾ। Thank you ਬਾਈ ਜੀ ਬਹੁਤ ਬਹੁਤ ਤੁਹਾਡਾ ਇੰਨਾ ਮਾਣ ਦੇਣ ਦੇ ਲਈ। ਚੈੱਕ ਕਰੋ ਗੱਡੀ ਦੀ ਕਲਰ ਕੁਆਲਿਟੀ ਕਿੱਦਾਂ ਦੀ ਬਣੀ ਆ। ਵੀਡੀਓ ਫਾਈਨਲ ਤੁਹਾਡੇ ਕੋਲ ਸਾਹਮਣੇ ਆ ਚੁੱਕੀ ਆ। ਤੇ thank you ਕਰਦਾ ਮੈਂ ਉਹਨਾਂ ਸਾਰੇ ਭਰਾਵਾਂ ਦਾ ਜਿਹੜੇ ਸਪੋਰਟ ਕਰਦੇ ਨੇ ਆਪਣੇ ਕੰਮ ਦੀਆਂ ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਕਰਕੇ, ਤੇ ਜਿਨ੍ਹਾਂ ਨੇ ਆਪਣੇ ਪੇਜ ਨੂੰ ਕੀਤਾ ਹੋਇਆ ਫੋਲੋ। ਜਿਨ੍ਹਾਂ ਨੇ ਹਜੇ ਤੱਕ ਆਪਣੇ ਪੇਜ ਨੂੰ ਫੋਲੋ ਨਹੀਂ ਕੀਤਾ, ਉਹ ਵੀ ਕਰ ਲਿਓ ਬਾਈ ਜੀ ਆਪਣੇ ਪੇਜ ਨੂੰ ਫੋਲੋ।